ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਕੱਲ੍ਹ ਗਰਮੀਆਂ ਦਾ ਮੌਸਮ ਹੈ ਤੇ ਠੰਡੀਆਂ ਚੀਜ਼ਾਂ ਖਾਣ ਨੂੰ ਬਹੁਤ ਦਿਲ ਕਰਦਾ ਹੈ। ਠੰਡੇ ਠੰਡੇ ਅੱਛੇ ਲੱਗਦੇ ਆ ਭੱਲੇ, ਭੱਲੇ, ਕਿਸੇ ਤਰ੍ਹਾਂ ਦੇ ਰਾਇਤਾ ਬਹੁਤ ਅੱਛਾ ਲੱਗਦਾ ਹੈ। ਤੇ ਅੱਜ ਆਪਾਂ ਬਣਾਵਾਂਗੇ ਮਾਂਹ ਦੀ ਦਾਲ ਦੇ ਭੱਲੇ। ਇਹ ਦੇਖੋ, ਵੜੇ ਵੀ ਕਹਿ ਲੈਂਦੇ ਆ ਇਹਨੂੰ। ਤੇ ਇਹ ਮੈਂ ਰਾਤ ਨੂੰ ਭਿਉਂ ਦਿੱਤੀ ਹੈ ਦਾਲ। ਇਹ ਦੇਖੋ, 7-8 ਘੰਟੇ, ਤੇ ਇਹ ਦੇਖੋ ਕਿੰਨੀ ਸੌਫਟ ਹੋ ਗਈ ਹੈ। ਇਹਨੂੰ ਹੁਣ ਆਪਾਂ ਪਾਣੀ ਦਾ ਨਿਥਾਰ ਲਵਾਂਗੇ। ਇਹ ਦੇਖੋ, ਪਾਣੀ ਸਾਰਾ ਕੱਢ ਦਿਆਂਗੇ ਤੇ ਇਹਨੂੰ ਆਪਾਂ ਫਿਰ ਮਿਕਸੀ ਵਿੱਚ ਪਾ ਕੇ ਤੇ ਦਰੜਾ ਪੀਸ ਲਾਂਗੇ। ਠੀਕ ਹੈ, ਇਹ ਪਾਣੀ ਇਹ ਤਾਂ ਨਿਕਲ ਗਿਆ ਸਾਰਾ। ਦੇਖੋ ਜੀ, ਥੋੜ੍ਹਾ ਬਹੁਤਾ ਰਹਿ ਵੀ ਜਾਏ ਤਾਂ ਕੋਈ ਗੱਲ ਨਹੀਂ। ਤੇ ਇਹ ਦੇਖੋ, ਹੁਣ ਆਪਾਂ ਇਹਨੂੰ ਮਿਕਸੀ ਦੇ ਜਾਰ ਵਿੱਚ ਪਾ ਲਾਂਗੇ। ਤੇ ਇਹ ਦੇਖੋ, ਇਹਨੂੰ ਆਪਾਂ ਜੇ ਜ਼ਰੂਰਤ ਹੋਈ ਤਾਂ ਇੱਕ ਦੋ ਚਮਚ ਪਾ ਲਵਾਂਗੇ ਪਾਣੀ, ਕਿਉਂਕਿ ਜ਼ਿਆਦਾ ਲਿਕੁਇਡ ਨਹੀਂ ਹੋਣਾ ਚਾਹੀਦਾ, ਫਿਰ ਉਹ ਚਪਟੇ ਜਿਹੇ ਭੱਲੇ ਬਣਦੇ ਆ। ਤੇ ਇਹਨੂੰ ਆਪਾਂ ਮਿਕਸੀ ਵਿੱਚ ਥੋੜ੍ਹਾ ਜਿਹਾ ਦਰੜਾ ਪੀਸ ਲਾਂਗੇ ਤੇ ਮੈਂ ਤੁਹਾਨੂੰ ਪੀਸ ਕੇ ਦਿਖਾਉਂਦੀ ਹਾਂ, ਠੀਕ ਹੈ। ਇਹ ਦੇਖੋ ਜੀ, ਸਾਡੀ ਦਾਲ ਪੀਸੀ ਗਈ ਤੇ ਇਹ ਆਪਾਂ ਦੇਖੋ ਇਸ ਤਰ੍ਹਾਂ ਦੀ ਪੀਸਣੀ ਹੈ, ਥੋੜ੍ਹੀ ਜਿਹੀ ਦਰੜਾ, ਬਿਲਕੁਲ ਮਹੀਨ ਨਹੀਂ ਕਰਨੀ। ਤੇ ਇਸ ਤਰ੍ਹਾਂ ਇਹ ਨਾ ਸੌਫਟ ਬਣਦੇ ਆ। ਤੇ ਇਹਦੇ ਵਿੱਚ ਮੈਂ ਇਹਨੂੰ ਪੀਸਣ ਵਾਸਤੇ, ਇਹ ਇੱਕ ਕਟੋਰੀ ਦਾਲ ਸੀ ਮੇਰੀ, ਤੇ ਇਹ ਮੈਂ 3 ਚਮਚ ਤਕਰੀਬਨ ਪਾਣੀ ਦੇ ਪਾਏ ਆ ਇਹਨੂੰ ਪੀਸਣ ਵਾਸਤੇ। ਹੁਣ ਆਪਾਂ ਇਹਨੂੰ ਇੱਧਰ ਟ੍ਰਾਂਸਫਰ ਕਰ ਲਾਂਗੇ ਡੋਂਗੇ ਵਿੱਚ ਤੇ ਇਹਨੂੰ ਚੰਗੀ ਤਰ੍ਹਾਂ ਫੈਂਟਣਾ ਹੈ ਵੀ ਐਨ ਪੂਰੀ ਫਲੱਫੀ ਹੋ ਜਾਏ। ਇਹ ਦੇਖੋ ਜੀ, ਆਪਾਂ ਇਹਨੂੰ ਫੈਂਟ ਲਾਂਗੇ ਅੱਛੀ ਤਰ੍ਹਾਂ। ਇਹ ਕੜਛੀ ਨਾਲੋਂ ਨਾ ਹੱਥ ਨਾਲ ਜ਼ਿਆਦਾ ਅੱਛਾ ਫੈਂਟਿਆ ਜਾਂਦਾ ਹੈ। ਇਹ ਦੇਖੋ, ਬਸ ਇਸ ਤਰ੍ਹਾਂ ਫੈਂਟੀ ਜਾਵਾਂਗੇ ਔਰ 10-15 ਮਿੰਟ ਇਹ ਨਾ ਇਹਦਾ ਕਲਰ ਵੀ ਲਾਈਟ ਹੋ ਜਾਏਗਾ, ਵਾਈਟ ਵਾਈਟ ਜਿਹਾ, ਤੇ ਫਲੱਫੀ, ਪਤਾ ਲੱਗ ਜਾਏਗਾ ਟੱਚ ਕਰਕੇ ਵੀ ਪੋਲਾ ਪੋਲਾ ਜਿਹਾ ਲੱਗ ਜਾਏਗਾ। 10-15 ਮਿੰਟ ਲੱਗਣਗੇ, ਮੈਂ ਤੁਹਾਨੂੰ ਪੂਰਾ ਫੈਂਟ ਕੇ ਦਿਖਾਉਂਦੀ ਹਾਂ। ਇੱਕੋ ਡਾਇਰੈਕਸ਼ਨ 'ਚ ਫੈਂਟਣਾ ਆਪਾਂ ਨੇ ਇਹਨੂੰ, ਠੀਕ ਹੈ, ਕਰਦੇ ਹਾਂ। ਇਹ ਦੇਖੋ, ਸਾਡਾ ਮਿਕਸਚਰ ਚੰਗੀ ਤਰ੍ਹਾਂ ਫੈਂਟਿਆ ਗਿਆ। ਤੇ ਇਹਦਾ ਇੱਕ ਇਹ ਵੇ ਤਰੀਕਾ ਦੇਖਣ ਦਾ ਵੀ ਚੰਗੀ ਤਰ੍ਹਾਂ ਹੋ ਗਿਆ। ਦੇਖੋ, ਫਲੱਫੀ ਵੀ ਕਿੰਨਾ ਹੋ ਗਿਆ। ਇਹ ਪਾਣੀ ਵਿੱਚ ਨਾ ਮਾੜਾ ਜਿਹਾ ਡਰੌਪ ਸੁੱਟੋ, ਇਹ ਤੈਰੇਗਾ, ਤੈਰ ਰਿਹਾ ਨਾ, ਬਸ ਇਸ ਦਾ ਮਤਲਬ ਸਾਡਾ ਅੱਛੀ ਤਰ੍ਹਾਂ ਇਹ ਹੋ ਗਿਆ ਤਿਆਰ। ਤੇ ਹੁਣ ਇਹਦੇ ਵਿੱਚ ਕੋਈ ਤਾਂ ਸਿਰਫ ਨਮਕ ਹੀ ਪਾਉਂਦਾ ਹੈ, ਤੇ ਮੈਂ ਤਾਂ ਇਹਦੇ ਵਿੱਚ ਥੋੜ੍ਹਾ ਜਿਹਾ ਅਦਰਕ ਪੀਸ ਕੇ ਪਾਵਾਂਗੀ।
ਕੁੱਟਿਆ ਹੋਇਆ, ਕੱਟਿਆ ਹੋਇਆ। ਇਹ ਅਦਰਕ ਪਾ ਤਾ ਥੋੜ੍ਹਾ ਜਿਹਾ ਤੇ ਸਵਾਦ ਅਨੁਸਾਰ ਨਮਕ। ਇਹ ਜ਼ਰਾ ਖੋਲ੍ਹੋ। ਤੇ ਇਹ ਨਾ ਬੱਚੇ ਵੈਸੇ ਵੀ ਖਾਣਾ ਪਸੰਦ ਕਰਦੇ ਆ ਕੱਚਾ ਵੀ। ਤੇ ਫਿਰ ਤੁਸੀਂ ਥੋੜ੍ਹਾ ਪਿਆਜ਼ ਪਾ ਸਕਦੇ ਹੋ ਕੱਟ ਕੇ, ਹਰਾ ਧਨੀਆ, ਤੇ ਉਹ ਦਹੀਂ ਵਿੱਚ ਵੀ ਪਾ ਸਕਦੇ ਹੋ ਉਹਦੇ ਵਾਲਾ, ਪਰ ਮੈਂ ਚਲੋ ਜ਼ਿਆਦਾ ਨਹੀਂ ਕੁਛ ਪਾ ਰਹੀ। ਤੇ ਥੋੜ੍ਹਾ ਜਿਹਾ ਜੀਰਾ, ਬਸ ਇਹ ਤਿੰਨੋਂ ਚੀਜ਼ਾਂ ਪਾ ਲਈਆਂ। ਤੇ ਇਹ ਦੇਖੋ ਜੀ, ਆਪਾਂ ਹੁਣ ਇਹਨੂੰ ਕਰ ਲਾਂਗੇ ਮਿਕਸ। ਦੇਖੋ, ਸਾਡਾ ਇਹ ਹੋ ਗਿਆ। ਹੁਣ ਆਪਾਂ ਇਹਨੂੰ ਤਲਦੇ ਹਾਂ। ਮੈਂ ਤੇਲ ਉੱਪਰ ਰੱਖਦੀ ਹਾਂ। ਮੀਡੀਅਮ ਲੋ ਤੇ ਮੈਂ ਤੇਲ ਆਪਣਾ ਕਰ ਲਿਆ ਗਰਮ। ਇਹ ਮੈਂ ਇੱਕ ਪੀਸ ਪਾ ਕੇ ਇਹਦੇ 'ਚ ਦੇਖਿਆ, ਠੀਕ ਹੈ, ਜਿੰਨਾ ਸਾਨੂੰ ਗਰਮ ਚਾਹੀਦਾ ਹੈ। ਇਹ ਦੇਖੋ, ਆਪਾਂ ਇਹ ਚਮਚੇ ਨੂੰ ਥੋੜ੍ਹਾ ਜਿਹਾ ਪਾਣੀ ਵਿੱਚ ਪਹਿਲਾਂ ਕਰ ਲਾਂਗੇ, ਫਿਰ ਇਹ ਆਪਣੇ ਆਪ ਨਾ ਇਹ ਡਿੱਗਦੇ ਜਾਣਗੇ। ਆਹ ਦੇਖੋ, ਛੋਟੇ ਛੋਟੇ ਜਿੰਨੇ ਵੀ ਤੁਸੀਂ ਚਾਹੁੰਦੇ ਹੋ। ਇਹਨਾਂ ਨੂੰ ਪਾਈ ਜਾਓ ਉੱਪਰ ਤੇ ਛੇੜਨਾ ਨਹੀਂ, ਆਪਣੇ ਆਪ ਗੋਲ ਹੋ ਜਾਣਗੇ ਤੇ ਤੈਰ ਕੇ ਉੱਪਰ ਆ ਜਾਣਗੇ। ਇਹ ਦੇਖੋ, ਇਹ ਬਿਲਕੁਲ ਮੀਡੀਅਮ ਲੋ ਤੇ ਹੀ ਬਣਾਉਣਾ ਹੈ, ਕਿਉਂਕਿ ਇਹ ਨਹੀਂ ਤਾਂ ਨਾ ਜੇ ਤੇਜ਼ ਅੱਗ ਹੋਏਗੀ ਤੇ ਵਿੱਚੋਂ ਕੱਚੇ ਰਹਿ ਜਾਣਗੇ ਤੇ ਉਹ ਅੱਛੇ ਨਹੀਂ ਬਣਨਗੇ। ਇਹ ਜਿੰਨੇ ਕੁ ਆਪਣੇ ਤੇਲ ਵਿੱਚ ਪੈਂਦੇ ਆ, ਆਰਾਮ ਨਾਲ ਓਨੇ ਪਾ ਲਾਂਗੇ। ਇਹ ਦੇਖੋ। ਬਸ ਇਹ ਇਸੇ ਤਰ੍ਹਾਂ ਇਹਨੂੰ ਆਪਾਂ ਨੇ ਇਸ ਪਾਸੋਂ ਬਰਾਊਨ ਹੋ ਜਾਣਗੇ ਤਾਂ ਫਿਰ ਆਪਾਂ ਇਹਨਾਂ ਨੂੰ ਪਰਤ ਲਾਂਗੇ। ਥੋੜ੍ਹੀ ਜਿਹੀ ਆਪਾਂ ਨੇ ਮੀਡੀਅਮ ਜਿਹੀ ਗੈਸ ਰੱਖਣੀ ਹੈ, ਬਹੁਤੀ ਸਲੋ ਵੀ ਨਹੀਂ। ਜੇ ਬਹੁਤੀ ਸਲੋ ਹੋਏਗੀ ਤਾਂ ਵਿੱਚ ਤੇਲ ਭਰ ਜਾਏਗਾ, ਬਹੁਤੀ ਤੇਜ਼ ਹੋਏਗੀ ਤਾਂ ਆਪਾਂ ਫਿਰ ਇਹ ਜਲ ਜਾਣਗੇ, ਬਾਹਰੋਂ ਲਾਲ ਹੋ ਜਾਣਗੇ ਤੇ ਵਿੱਚੋਂ ਰਹਿ ਜਾਣਗੇ ਕੱਚੇ। ਤੇ ਇਹ ਆਪਾਂ ਨੇ ਮੀਡੀਅਮ ਸੇਕ ਤੇ ਆਪਾਂ ਨੇ ਇਹਨਾਂ ਨੂੰ ਤਲਣਾ ਹੈ। ਗੋਲ ਹੋ ਜਾਂਦੇ ਆ ਤਾਂ ਦੇਖੋ, ਪਰਤਦੇ ਵੀ ਨਾ ਘੁੰਮ ਜਾਂਦੇ ਆ, ਇਹ ਆਪਣੇ ਆਪ ਗੋਲ ਹੋ ਜਾਂਦੇ ਆ।
ਜੇ ਵੱਡੇ ਸਾਈਜ਼ ਦੇ ਬਣਾਉਣੇ ਹੋਣ ਤਾਂ ਫਿਰ ਉਹ ਥੋੜ੍ਹਾ ਜਿਹਾ ਵਿੱਚੋਂ ਹੋਲ ਕਰਨਾ ਪੈਂਦਾ ਵੀ, ਮੈਂ ਬਣਾਉਂਦੀ ਛੋਟੇ ਹੀ ਹਾਂ। ਫਿਰ ਉਂਗਲੀ ਨਾਲ ਨਾ ਵਿੱਚ ਥੋੜ੍ਹੀ ਜਿਹੀ ਮੋਰੀ ਜਿਹੀ ਕਰ ਲੈਂਦੇ ਆ ਵੀ ਕੱਚਾ ਨਾ ਰਵੇ। ਆਪਾਂ ਬਣਾਉਂਦੇ ਛੋਟੇ ਹਾਂ। ਜਦੋਂ ਇਹਨੂੰ ਪਾਣੀ ਗਰਮ 'ਚ ਪਾ ਕੇ, ਦਬਾ ਕੇ, ਨਿਚੋੜ ਕੇ ਪਾਣੀ ਕੱਢਾਂਗੇ ਤਾਂ ਆਪਣੇ ਆਪ ਥੋੜ੍ਹੀ ਜਿਹੀ ਗੁਲਾਈ ਦੀ ਸ਼ੇਪ ਆ ਜਾਏਗੀ। ਇਹ ਦੇਖੋ ਜੀ, ਹਲਕਾ ਬਰਾਊਨ ਕਲਰ ਹੋ ਗਿਆ ਤੇ ਇਹਨਾਂ ਨੂੰ ਹੁਣ ਆਪਾਂ ਉਤਾਰ ਲਾਂਗੇ। ਠੀਕ ਹੈ, ਇਹ ਨੈਪਕਿਨ ਤੇ ਰੱਖਾਂਗੇ ਤਾਂ ਕਿ ਜਿਹੜਾ ਫਾਲਤੂ ਇਹਦੇ 'ਚ ਤੇਲ ਹੈ ਉਹ ਨਿਚੜ ਜਾਵੇ। ਤੇ ਕੁਛ ਤੇਲ ਹੁਣ ਨਿਚੜ ਜਾਏਗਾ, ਕੁਛ ਆਪਾਂ ਨਾ ਇਹਨੂੰ ਫਿਰ ਗਰਮ ਪਾਣੀ ਵਿੱਚ ਜਦੋਂ ਡਿਪ ਕਰਕੇ ਨਾ, ਵੈਸੇ ਜੇ ਤੁਸੀਂ ਚਾਹੋ ਤਾਂ ਗਰਮ ਪਾਣੀ 'ਚ ਨਾਲ ਨਾਲ ਵੀ ਪਾਈ ਜਾਓ, ਕਿਉਂਕਿ ਮੈਂ ਸਾਰੇ ਹੁਣ ਯੂਜ਼ ਨਹੀਂ ਕਰਨੇ, ਇਹਨਾਂ ਨੂੰ ਤਲ ਕੇ ਰੱਖ ਲਾਂਗੀ। ਜਿੰਨੇ ਆਪਾਂ ਨੇ ਯੂਜ਼ ਕਰਨੇ ਆ ਉਹ ਗਰਮ ਪਾਣੀ 'ਚ ਪਾਵਾਂਗੀ ਤੇ ਨਿਚੋੜ ਕੇ ਤੇ ਆਪਾਂ ਦਹੀਂ 'ਚ ਪਾ ਲਾਂਗੇ, ਦਹੀਂ ਤੇ ਚਟਨੀ ਜੋ ਕੁਛ ਵੀ ਉਹਦੇ ਤੇ ਪਾਉਣਾ ਹੈ। ਤੇ ਬਾਕੀ ਤੁਸੀਂ ਇਹਨਾਂ ਨੂੰ ਫਰਿੱਜ ਵਿੱਚ ਰੱਖ ਦਿਓ, ਤੁਸੀਂ ਹਫ਼ਤੇ ਤੱਕ ਆਰਾਮ ਨਾਲ ਇਹਨਾਂ ਨੂੰ ਵਰਤ ਸਕਦੇ ਹੋ। ਇਹ ਵੀ ਹੁਣ ਜਿਵੇਂ ਜਿੰਨੇ ਸੌਫਟ ਹੈ, ਹਲਕਾ ਜਿਹਾ ਫਰਕ ਪੈ ਜਾਂਦਾ ਹੈ ਤੁਸੀਂ ਜਦੋਂ ਕੁਛ ਦਿਨਾਂ ਬਾਅਦ ਉਹਨਾਂ ਨੂੰ, ਪਰ ਫਿਰ ਵੀ ਬਹੁਤ ਅੱਛੇ ਹੁੰਦੇ ਆ, ਟੇਸਟ ਵਧੀਆ ਹੁੰਦਾ ਸਭ ਕੁਛ, ਵੀ ਥੋੜ੍ਹਾ ਜਿਹਾ ਤਾਂ ਚਲੋ ਫਰਕ ਪੈ ਜਾਂਦਾ ਹੈ। ਇਹ ਦੇਖੋ ਜੀ, ਆਪਾਂ ਇਹ ਇਸੇ ਤਰ੍ਹਾਂ ਇਹਨਾਂ ਨੂੰ ਤਲੀ ਜਾਣਾ। ਇਹ ਦੇਖੋ, ਇਹ ਦੇਖੋ ਤੁਸੀਂ ਕਿੰਨੇ ਸੌਫਟ ਬਣੇ ਆ, ਵਿੱਚ ਵੇਖੋ ਕਿੰਨੀ ਜਾਲੀ ਵਾਲੇ। ਨਾ ਆਪਾਂ ਨੇ ਇਹਦੇ ਵਿੱਚ ਕੋਈ ਸੋਡਾ ਪਾਇਆ ਹੈ ਤੇ ਨਾ ਕੋਈ ਬੇਕਿੰਗ ਸੋਡਾ, ਨਾ ਬੇਕਿੰਗ ਪਾਊਡਰ। ਦੇਖੋ ਗਰਮ ਹੈ ਨਾ, ਦੇਖੋ ਕਿੰਨਾ ਸੌਫਟ ਬਣਿਆ। ਠੀਕ ਹੈ, ਦੇਖੋ ਜੀ। ਔਰ ਸਾਡੇ ਘਰ ਤਾਂ ਬੱਚੇ ਘਰ ਨਹੀਂ, ਨਹੀਂ ਤਾਂ ਉਹ ਤਲਦਿਆਂ ਵੀ ਖਾ ਲੈਂਦੇ ਆ ਨਾਲ ਨਾਲ। ਮੇਰੇ ਗ੍ਰੈਂਡਸਨ ਨੂੰ ਤਾਂ ਬਹੁਤ ਚੰਗੇ ਲੱਗਦੇ ਆ, "ਦਾਦੀ ਮੰਮਾ ਪਕੌੜੇ ਬਣਾਏ ਆ।" ਉਹ ਦਹੀਂ ਵਾਲੇ ਨਹੀਂ ਬਲਕਿ ਖਾਂਦਾ, ਤੇ ਇਹ ਉਹਨੂੰ ਬਹੁਤ ਅੱਛੇ ਲੱਗਦੇ, ਕਿਉਂਕਿ ਹਲਕਾ ਜਿਹਾ ਨਮਕ ਹੁੰਦਾ ਵਿੱਚ, ਥੋੜ੍ਹਾ ਜੀਰਾ, ਤੇ ਉਹਦੇ ਨਾਲ ਬਹੁਤ ਵਧੀਆ ਟੇਸਟ ਹੋ ਜਾਂਦਾ ਹੈ। ਇਹ ਦੇਖੋ ਜੀ, ਆਪਾਂ ਇਹਨੂੰ ਹੁਣ ਸਲੋ ਅੱਗ ਤੇ ਤਲ ਲਵਾਂਗੇ ਇਸੇ ਤਰ੍ਹਾਂ। ਇਹ ਮੈਂ ਸੈਕੰਡ ਬੈਚ ਪਾ ਲਿਆ ਤੇ ਇਸੇ ਤਰ੍ਹਾਂ ਮੈਂ ਤਲ ਕੇ ਫਿਰ ਤੁਹਾਨੂੰ ਦਿਖਾਉਂਦੀ ਹਾਂ। ਹਾਂਜੀ, ਇਹ ਮੈਂ ਥੋੜ੍ਹੇ ਜਿਹੇ ਕੋਸੇ ਪਾਣੀ 'ਚ ਪਾ ਲਏ ਭੱਲੇ। ਇਹਦੇ ਨਾਲ ਨਾ ਦੇਖੋ ਤੇਲ ਵੀ ਸਾਰਾ ਨਿਕਲ ਜਾਂਦਾ ਹੈ। ਇਹ ਦੇਖੋ ਕਿੰਨੇ ਸੌਫਟ ਬਣੇ ਆ ਨਾ, ਦੇਖਣ ਤੋਂ ਹੀ ਪਤਾ ਲੱਗ ਰਿਹਾ। ਤੇ ਇਹ ਤੇਲ ਜਿਹੜਾ ਨਾ ਸਾਰਾ ਨਿਕਲ ਜਾਏਗਾ। ਆਹ ਦੇਖੋ ਜੀ, ਮੈਂ ਥੋੜ੍ਹੇ ਛੋਟੇ ਸਾਈਜ਼ ਦੇ ਬਣਾਏ ਆ, ਤੁਸੀਂ ਵੱਡੇ ਵੀ ਬਣਾ ਸਕਦੇ ਹੋ। ਪਾਣੀ ਚੰਗੀ ਤਰ੍ਹਾਂ ਨਿਚੋੜ ਲਓ ਤਾਂ ਕਿ ਦਹੀਂ ਵਿੱਚ ਚੰਗੀ ਤਰ੍ਹਾਂ ਫਿਰ ਰਚ ਜਾਏਗਾ। ਤੇ ਜੇ ਆਪਾਂ ਨਿਚੋੜਾਂਗੇ ਨਹੀਂ, ਪਾਣੀ ਵਿੱਚ ਰਹੇਗਾ, ਤਾਂ ਫਿਰ ਉਹ ਵਿੱਚੋਂ ਫਿੱਕੇ ਫਿੱਕੇ ਰਹਿਣਗੇ। ਆਹ ਦੇਖੋ, ਤਲਣ ਵਿੱਚ ਜਿੰਨਾ ਵੀ ਤੇਲ ਸੀ ਨਾ, ਸਾਰਾ ਨਿਕਲ ਗਿਆ। ਹੁਣ ਆਪਾਂ ਪਲੇਟ ਤਿਆਰ ਕਰਦੇ ਹਾਂ। ਹਾਂਜੀ, ਇਹ ਆਪਾਂ ਪਹਿਲਾਂ ਭੱਲੇ ਪਾਵਾਂਗੇ ਸਰਵ ਕਰਨ ਵਾਸਤੇ। ਦੇਖੋ, ਜਿੰਨੇ ਵੀ ਤੁਸੀਂ ਪਾਣੇ ਆ। ਠੀਕ ਹੈ, ਇਹ ਮੈਂ ਨਾ ਪਾਪੜੀਆਂ ਬਣਾਈਆਂ ਨਹੀਂ, ਇਹ ਬਾਜ਼ਾਰ ਦੀ ਮੇਰੀ ਮਟਰੀ ਲਿਆਂਦੀ ਸੀ, ਆਪਾਂ ਉਹੀ ਥੋੜ੍ਹੀ ਜਿਹੀ ਪਾ ਲੈਂਦੇ ਹਾਂ। ਮੈਂ ਕੋਈ ਵੀਡੀਓ ਫਿਰ ਪਾਵਾਂਗੀ ਪਾਪੜੀ ਦੀ ਵੀ। ਇਹ ਥੋੜ੍ਹੀ ਜਿਹੀ ਮਿਰਚ ਮਸਾਲਾ ਪਾਇਆ ਹੋਇਆ ਜ਼ਿਆਦਾ, ਚਲੋ ਕੋਈ ਨਹੀਂ, ਸਪਾਈਸੀ ਹੋ ਜਾਏਗਾ। ਤੇ ਇਹ ਫਿਰ ਇਹਦੇ ਉੱਤੇ ਆਪਾਂ ਪਾਵਾਂਗੇ ਦਹੀਂ। ਇਹ ਦਹੀਂ ਮੈਂ ਥੋੜ੍ਹਾ ਜਿਹਾ ਮਧਾਣੀ ਨਾਲ ਕਰ ਲਿਆ ਪਤਲਾ। ਆਹ ਦੇਖੋ ਜੀ, ਇਹਦੀ ਤੁਸੀਂ ਆਲੂ ਵੀ ਉਬਾਲ ਕੇ ਪਾ ਸਕਦੇ ਹੋ ਜੇ ਚਾਟ ਬਣਾਉਣੀ ਹੈ ਤਾਂ। ਤੇ ਮੈਂ ਤਾਂ ਵੈਸੇ ਹੀ ਦਹੀਂ ਭੱਲੇ ਬਣਾਉਣੇ ਸੀ, ਤਾਂ ਮੈਂ ਇਸ ਲਈ ਹੋਰ ਬਹੁਤਾ ਕੁਛ ਨਹੀਂ ਪਾਇਆ। ਤੁਸੀਂ ਬਰੀਕ ਸੇਮੀਆਂ ਪਾ ਸਕਦੇ ਹੋ, ਆਲੂ ਭੁਜੀਆ। ਤੇ ਇਹ ਦੇਖੋ, ਉੱਤੇ ਮੈਂ ਥੋੜ੍ਹੀ ਜਿਹੀ ਟੂਟੀ ਫਰੂਟੀ ਪਾ ਤੀ, ਅਨਾਰ ਦੇ ਦਾਣੇ ਪਾ ਸਕਦੇ ਹੋ। ਇਹ ਦੇਖੋ ਜੀ, ਥੋੜ੍ਹੀ ਜਿਹੀ ਇਹ ਮੈਂ ਮਿੱਠੀ ਚਟਣੀ ਵੀ, ਉਹਦੀ ਮੈਂ ਵੀਡੀਓ ਪਾਈ ਹੋਈ ਹੈ, ਘਰ ਬਣਾਈ ਹੈ ਮੈਂ। ਇਹ ਦੇਖੋ ਜੀ। ਠੀਕ ਹੈ ਜੀ, ਉੱਤੇ ਆਪਾਂ ਇਹ ਪਾਵਾਂਗੇ। ਇਹ ਮੈਂ ਇਹਦੀ ਵੀ ਵੀਡੀਓ ਪਾਈ ਹੋਈ ਹੈ ਮਸਾਲੇ ਦੀ। ਇਹਦੇ ਤੇ ਮੈਂ ਪਾਇਆ, ਇਹਦੇ ਵਿੱਚ ਜੀਰਾ ਭੁੰਨ ਕੇ ਪੀਸਿਆ ਹੋਇਆ, ਸੁੰਢ, ਕਾਲਾ ਨਮਕ, ਚਿੱਟਾ ਨਮਕ ਤੇ ਕਾਲੀ ਮਿਰਚ, ਚਾਟ ਮਸਾਲਾ, ਇਹ ਸਾਰੀਆਂ ਚੀਜ਼ਾਂ ਪਾ ਕੇ ਥੋੜ੍ਹਾ ਜਿਹਾ ਲਾਲ ਮਿਰਚ ਵੀ ਹਲਕੀ ਜਿਹੀ ਪਾਈ ਹੈ। ਵੈਸੇ ਇਹ ਮੈਂ ਦਹੀਂ ਲੱਸੀ ਵਾਸਤੇ ਬਣਾਇਆ ਸੀ ਤੇ ਇਹਦੇ 'ਚ ਮੈਂ ਲਾਲ ਮਿਰਚ ਜ਼ਿਆਦਾ ਨਹੀਂ ਸੀ ਪਾਈ। ਤੇ ਇਹਦੇ ਵਿੱਚ ਆਪਾਂ ਹੁਣ ਇਹ ਪਾ ਲਾਂਗੇ, ਠੀਕ ਹੈ। ਉੱਤੇ ਥੋੜ੍ਹਾ ਜਿਹਾ ਪਾਵਾਂਗੇ ਡਰਾਈ ਫਰੂਟ, ਠੀਕ ਹੈ। ਤੇ ਉੱਤੇ ਇਹ ਆਪਾਂ ਸਜਾਉਣ ਲਈ ਚੈਰੀ ਰੱਖ ਦਿਓ। ਤੇ ਜੇ ਅਨਾਰ ਦੇ ਦਾਣੇ ਹੋਣ ਤਾਂ ਤੁਸੀਂ ਉਹ ਵੀ ਪਾ ਸਕਦੇ ਹੋ, ਉਹਦੇ ਨਾਲ ਸੋਹਣਾ ਕਲਰਫੁਲ ਹੋ ਜਾਂਦਾ ਹੈ। ਤੇ ਮੈਂ ਜ਼ਿਆਦਾ ਕੁਛ ਨਹੀਂ ਬਣਾਇਆ, ਠੀਕ ਹੈ ਜੀ। ਉਮੀਦ ਹੈ ਤੁਹਾਨੂੰ ਪਸੰਦ ਆਇਆ ਹੋਵੇਗਾ। ਗਰਮੀਆਂ 'ਚ ਬਹੁਤ ਅੱਛਾ ਲੱਗਦਾ ਹੈ, ਠੰਡਾ ਠੰਡਾ ਫਰਿੱਜ ਵਿੱਚ ਰੱਖ ਕੇ ਠੰਡਾ ਦਹੀਂ, ਠੰਡੇ ਭੱਲੇ ਹੋ ਜਾਂਦੇ ਆ।
ਤਾਂ ਬੜਾ ਹੀ ਸਵਾਦ ਲੱਗਦਾ ਹੈ। ਠੀਕ ਹੈ ਜੀ, ਬਣਾਓ ਤੇ ਜੇ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ ਤੇ ਤੁਹਾਨੂੰ ਪਸੰਦ ਆਵੇ ਤੇ ਆਪਣੇ ਫਰੈਂਡਸ ਨੂੰ ਜ਼ਰੂਰ ਸ਼ੇਅਰ ਕਰਿਓ। ਠੀਕ ਹੈ ਜੀ, ਸਤਿ ਸ਼੍ਰੀ ਅਕਾਲ, ਮਿਲਦੇ ਹਾਂ ਨਵੀਂ ਵੀਡੀਓ ਨਾਲ।